ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Amanpreet dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਡੇ ਲਈ ਪੰਜ ਨਗ ਸੇਲ ਲਈ ਲੈ ਕੇ ਆਏ ਆ। ਆਜੋ ਵੀਰ ਤੋਂ ਡਿਟੇਲ ਲੈ ਲੈਂਦੇ ਆ। ਜੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਸੱਤਰ ਇੱਕ ਸੌ ਤਿੰਨ ਸਤੱਤਰ ਇੱਕ ਸੌ ਨੱਬੇ। ਆਜੋ ਵੀਰ ਤੋਂ ਡਿਟੇਲ ਲੈ ਲੈਂਦੇ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਨਾਮ?
ਨਾਮ Gurmail Singh ji, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਪਿੰਡ ਜੀ? ਵੀਰ ਜੀ, ਮੋਬਾਈਲ ਨੰਬਰ ਬੋਲ ਦਿਓ।
ਸਤੱਤਰ ਇੱਕ ਸੌ ਤਿੰਨ ਜੀ, ਸਤੱਤਰ ਇੱਕ ਸੌ ਨੱਬੇ।
ਵੀਰੇ, ਆਹ ਪਹਿਲੀ ਝੋਟੀ ਦੀ ਡਿਟੇਲ ਦਿਓ ਜੀ।
ਇਹ ਹੈਗੀ ਹੈ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੀ ਝੋਟੀ।
ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ।
ਕੱਦ ਵੇਲ ਦੇਖ ਸਕਦੇ ਹੋ ਬਾਕੀ।
ਅੱਜ ਰੇਟ ਆਪਾਂ ਨਿੱਕੇ ਨਿੱਕੇ ਕਰਾਂਗੇ ਕਰਾਂਗੇ ਫੋਨ ਤੇ ਬਾਈ ਜੀ।
ਸਿੰਘ ਮੂੰਹ ਮੱਥਾ ਸੋਹਣਾ। ਓਕੇ ਵੀਰ ਜੀ।
ਹਾਂਜੀ।
ਵੀਰੇ, ਦੁੱਧ ਕਿੰਨਾ ਹੈ ਥੱਲੇ?
ਇਹਦੇ ਥੱਲੇ ਪੰਜ ਕਿਲੋ ਵੀਰੇ ਸੁਬਹ ਮਿਲਦੀ ਹੈ ਚਾਰ ਤੇ।
ਇੱਕ ਟਾਈਮ ਮਿਲਦੀ ਆ ਚਾਰ ਤੇ।
ਪੰਜ ਕਿਲੋ ਦੁੱਧ ਆ ਜੀ।
ਸਿੰਘ ਸੁੰਗ ਮੂੰਹ ਮੱਥਾ ਸੋਹਣਾ ਗਾ। ਤੇ ਵੀਰੇ, ਦੋ ਨੰਬਰ।
ਇਹ ਮੱਝ ਸੂਣ ਵਾਲੀ ਹੈ ਵੀਹਾਂ ਦਿਨਾਂ ਦੀ ਕੱਚੀ ਜੀ।
ਵੀਰੇ, ਆ ਕਿਹੜਾ ਸੂਆ?
ਇਹ ਚੌਥਾ ਸੂਆ ਜੀ।
ਵੀਰੇ, ਰੇਟ ਸਾਰੀਆਂ ਦੇ ਫੋਨ ਤੇ ਰਹਿਣਗੇ?
ਹਾਂ, ਇਹਦੇ ਫੋਨ ਤੇ ਰੇਟ ਜਾਇਜ਼ ਹੋਣਗੇ, ਰੇਟ ਛੋਟੇ ਛੋਟੇ ਰੇਟ ਅੱਜ।
ਜਾਇਜ਼ ਰੇਟ ਰਹਿਣਗੇ।
ਛੋਟੇ
ਸਿੰਘ ਮੂੰਹ ਦੇਖ ਲਓ, ਬਹੁਤ ਚੰਗਾ ਫੇਸ ਕੁਆਲਿਟੀ ਆ।
ਕਰ ਜਾ।
ਵੀਰੇ, ਤਿੰਨ ਨੰਬਰ ਤੇ ਆ ਜਾਓ।
ਇਹ ਤੋਂ ਲੱਭਣਾ ਜੀ ਚੌਂ ਮਹੀਨਿਆਂ ਦੀ।
ਚੌ ਮਹੀਨਿਆਂ ਦੀ ਤੋਕੜ ਗੱਭਣ ਝੋਟੀ ਆ, ਚੈੱਕ ਪਾਸ। ਬਾਕੀ ਕੱਦ ਵੇਲ ਦੇਖ ਸਕਦੇ ਹੋ, ਬਹੁਤ ਵੱਡੀ ਝੋਟੀ ਆ, ਫੁੱਲ ਵੱਡੀ ਢਾਂਚੇ ਦੀ ਆ, ਰਾਜੀ ਬਹੁਤ ਆ, ਮਗਰ ਕੱਟੀ ਆ, ਦੇਖ ਸਕਦੇ ਹੋ।
ਆ ਕੱਟੀ ਹੈ ਜੀ, ਕੱਟੀ ਤੇ ਮਿਲਦੀ ਆ।
ਵੀਰੇ, ਆ ਵੀ ਦੂਜੇ ਸੂਏ ਆ?
ਇਹ ਦੂਜੇ ਸੂਏ ਦੀ ਝੋਟੀ ਹੈ ਜੀ।
ਵੀਰੇ, ਦੁੱਧ ਕਿੰਨਾ ਇਸ ਟਾਈਮ ਇਹਦੇ ਥੱਲੇ?
ਦੁੱਧ ਇਹ ਸਮੇਂ ਸੱਤ ਕਿਲੋ ਖੁੱਲਾ ਡੁੱਲਾ ਜੀ।
ਸੱਤ ਕਿਲੋ ਦੁੱਧ ਹੈ ਇਸ ਟਾਈਮ ਇਹਦੇ ਥੱਲੇ।
ਖੁੱਲਾ। ਹਾਂ, ਦੁੱਧ ਤਾਂ ਦਸ ਕਿਲੋ ਸੀ, ਥੋੜਾ ਘੱਟ ਗਈ ਗਰਮੀ ਨਾਲ ਬਾਈ।
ਤੇ ਵੀਰੇ, ਚਾਰ ਨੰਬਰ ਤੇ।
ਚਾਰ ਨੰਬਰ ਤੇ ਕੱਟੀ ਆਈ ਆ ਜੀ, ਬੂਰੀ ਝੋਟੀ ਅੱਜ, ਬੂਰੀ ਕੱਟੀ।
ਬੂਰੀ ਕੱਟੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਕੱਟੀ ਆ।
ਇਹਦੇ ਮਗਰ ਬੂਰੀ ਕੱਟੀ ਹੈ ਜੀ। ਹਾਂਜੀ, ਆ ਝੋਟੀ ਹੈ ਜੀ।
ਆ ਝੋਟੀ ਆ ਵੀਰੇ।
ਹਾਂ, ਛੇ ਕਿਲੋ ਦੁੱਧ ਆ ਜੀ।
ਛੇ ਕਿਲੋ ਦੁੱਧ ਆ ਵੀਰੇ।
ਹਾਂਜੀ, ਇਹ ਡੇਢ ਮਹੀਨੇ ਦੀ ਬਣੀ ਵੀ ਦੱਸਿਆ ਜੀ ਆਪਾਂ ਨੂੰ, ਆਪਾਂ ਫੰਡਾ ਕਹਿ ਕੇ ਦਵਾਂਗੇ।
ਡੇਢ ਮਹੀਨੇ ਦੀ ਬਣੀ ਵੀ ਆ।
ਹਾਂ, ਇਹ ਘਾਹ ਨਾਲ ਦੀ ਮੱਝ ਹੈ ਜੀ।
ਥਣ ਥਣ ਦੇਖ ਸਕਦੇ ਹੋ, ਬਹੁਤ ਚੰਗਾ ਥਣ ਆ। ਦੁੱਧ ਛੇ ਕਿਲੋ ਆ, ਦੂਜਾ ਸੂਆ ਓਰੀਜਨਲ ਆ। ਮਗਰ ਵੀ ਬਾਕੀ ਕੱਟੀ ਆ, ਨਾਲ ਹੀ ਕੱਟੀ ਨੇ ਤਿਆਰ ਹੋ ਜਾਣਾ ਸਾਲ ਡੇਢ ਸਾਲ ਨੂੰ। ਵੀਰੇ, ਪੰਜ ਨੰਬਰ ਨਾਗ। ਵੀਰੇ, ਆ ਕਿੰਨਵਾਂ ਸੂਆ ਇਹਦਾ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ। ਵੀਰੇ, ਇਹਨੇ ਤਾਜੀ ਨੇ ਕਿੰਨਾ ਦੁੱਧ ਪਾਇਆ?
ਇਹਨੇ ਤਾਜੀ ਨੇ ਪਾਇਆ ਚੌਦਾਂ ਕਿਲੋ ਜੀ।
ਚੌਦਾਂ ਕਿਲੋ ਦੁੱਧ ਪਾਇਆ ਤਾਜੀ ਨੇ। ਬਾਕੀ ਕੱਦ ਵੇਲ ਦੇਖ ਸਕਦੇ ਹੋ, ਬਹੁਤ ਵੱਡੇ ਢਾਂਚੇ ਦੀ ਝੋਟੀ ਆ। ਵੀਰੇ, ਇਹਦੇ ਮਗਰ ਕੀ ਆ ਜੀ?
ਕਟਾ ਜੀ, ਕਟਾ।
ਇਹਦੇ ਮਗਰ ਆ ਕੱਟਾ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਮੈਂਹ ਆ। ਦੇਖ ਸਕਦੇ ਹੋ ਥਣ ਵੱਲ ਕਰ ਸਕਦੇ ਹੋ। ਵੀਰੇ, ਰੇਟ ਸਾਰੀਆਂ ਦੇ ਫੋਨ ਤੇ ਰਹਿਣਗੇ?
ਫੋਨ ਤੇ ਕਰਾਂਗੇ, ਛੋਟੀ ਛੋਟੀ ਰੇਟ ਹੋਣਗੇ ਬਾਈ ਜੀ।
ਰੇਟ ਜਾਇਜ਼ ਹੋਣਗੇ ਵੀਰ ਕਹਿੰਦਾ। ਬਾਕੀ ਝੋਟੀਆਂ ਤੁਸੀਂ ਚੈੱਕ ਕਰ ਸਕਦੇ ਹੋ। ਵੀਰੇ, ਫੋਨ ਨੰਬਰ ਫੇਰ ਬੋਲ ਦਿਓ।
ਸਤੱਤਰ ਇੱਕ ਸੌ ਤਿੰਨ ਜੀ, ਸਤੱਤਰ ਇੱਕ ਸੌ ਨੱਬੇ ਜੀ।
ਇਕਹੱਤਰ ਇੱਕ ਸੌ ਤਿੰਨ ਸਤੱਤਰ ਇੱਕ ਸੌ ਨੱਬੇ।